ਇੱਕ ਓੰਕਾਰ ਸਤਿਗੁਰੂ ਜੀ, ਸ੍ਰੀ ਗੁਰੂ ਜੀ ਦੀ ਆਗਿਆ ਹੈ, ਸਰਬੱਤ ਸੰਗਤ ਨੌਸ਼ਹਿਰੇ ਕੀ ਗੁਰੂ ਰੱਖੇਗਾ, ਗੁਰੂ ਗੁਰੂ ਜਪਣਾ ਜਨਮ ਸੌਰੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੇ ਸਥਾਨ ਦੇ ਉੱਪਰ ਖੜ੍ਹੇ ਹਾਂ ਆਪਾਂ, ਜਿਹੜੇ ਨਗਰ ਦੇ ਵਿੱਚ ਖੜ੍ਹੇ ਹਾਂ, ਇਹ ਨਗਰ ਨੂੰ ਭਾਗ ਐਸ ਗੁਰੂ ਘਰ ਨੇ ਲਾਇਆ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਭਾਵੇਂ ਚਰਨ ਮਾਝੇ ਦੇ ਵਿੱਚ ਨਹੀਂ ਪਏ, ਪਰ ਐਸ ਨਗਰ ਨੇ ਮੈਂ ਕਹਿ ਸਕਦਾ ਮਾਝੇ ਦੇ ਭਾਗ ਵੱਡੇ ਕਰ ਦਿੱਤੇ ਨੇ। ਸਮਾਂ ਸੀ ਇੱਕ, ਗੁਰੂ ਪਾਤਸ਼ਾਹ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਘੋੜਿਆਂ ਦੇ ਬਾਬਾ ਧੰਨਾ ਜੀ ਘਾਈ ਹੁੰਦੇ ਸਨ। ਘਾਈ ਦਾ ਮਤਲਬ ਇਹ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਘੋੜਿਆਂ ਨੂੰ ਘਾਹ ਪਾਉਣ ਦੀ ਸੇਵਾ ਕਰਦੇ ਸੀ ਬਾਬਾ ਧੰਨਾ ਜੀ, ਜਿਨ੍ਹਾਂ ਦੇ ਅੱਜ ਆਪਾਂ ਸਥਾਨ ਤੇ ਖੜ੍ਹੇ ਹਾਂ। ਮਹਾਰਾਜ ਜੀ ਦੇ ਕੋਲ 52 ਕਵੀ ਵੀ ਹੁੰਦੇ ਸਨ। ਉਹਨਾਂ 52 ਕਵੀਆਂ ਦੇ ਵਿੱਚੋਂ ਇੱਕ ਕਵੀ ਹੋਇਆ ਸੀ ਚੰਦਨ ਕਵੀ। ਸੋ ਜਿਸ ਦਾ ਮਹਾਰਾਜ ਨੇ ਹੰਕਾਰ ਤੋੜਿਆ ਤੇ ਐਸ ਨਗਰ ਨੂੰ ਹੁਕਮਨਾਮੇ, ਹੱਥ ਲਿਖਤ ਹੁਕਮਨਾਮੇ ਭੇਜੇ। ਸੋ ਜਿਸ ਸਥਾਨ ਦੇ ਉੱਪਰ ਆਪਾਂ ਅੱਜ ਖੜ੍ਹੇ ਹਾਂ, ਇਹ ਜ਼ਿਲ੍ਹਾ ਤਰਨਤਾਰਨ ਦਾ Nushera Pannua ਦਾ ਪਿੰਡ ਹੈ। ਜਿਹੜੇ ਸਥਾਨ ਦੇ ਉੱਪਰ ਆਪਾਂ ਖੜ੍ਹੇ ਹਾਂ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਹੱਥ ਲਿਖਤ ਹੁਕਮਨਾਮੇ ਇਸ ਨਗਰ ਨੂੰ ਆਏ ਸਨ, ਉਹਨਾਂ ਦੇ ਆਪਾਂ ਦਰਸ਼ਨ ਕਰਾਂਗੇ। ਗੁਰੂ ਸਾਹਿਬ ਜੀ ਦੀ ਦਸਤਾਰ ਤੇ ਕੰਘਾ, ਇਹ ਪੂਰਾ ਇਤਿਹਾਸ ਜਿਹੜਾ ਆਪਾਂ ਅੱਜ ਸਰਵਣ ਕਰਾਂਗੇ ਤੇ ਦਰਸ਼ਨ ਕਰਾਂਗੇ ਗੁਰੂ ਮਹਾਰਾਜ ਜੀ ਦੇ ਹੱਥ ਲਿਖਤ ਹੁਕਮਨਾਮਿਆਂ ਦੇ।
ਇਹ 12.25 ਗਜ ਦੀ ਦਸਤਾਰ ਹੈ, ਜਿਹੜੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਭਾਈ ਧੰਨਾ ਸਿੰਘ ਨੂੰ ਉਸ ਵੇਲੇ ਖੁਸ਼ ਹੋ ਕੇ ਬਖਸ਼ਿਸ਼ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ ਜੀ।
ਬਾਬਾ ਜੀ, ਬਹੁਤ ਵੱਡੇ ਭਾਗ ਨੇ ਸਾਡੇ, ਅਸੀਂ ਗੁਰੂ ਸਾਹਿਬਾਂ ਦੀਆਂ ਬਖਸ਼ਿਸ਼ਾਂ ਦੇ ਦਰਸ਼ਨ ਕਰ ਰਹੇ ਹਾਂ ਤੇ ਸੰਗਤ ਨੂੰ ਕਰਾ ਰਹੇ ਹਾਂ ਵੀਡੀਓ ਦੇ ਮਾਧਿਅਮ ਦੇ ਰਾਹੀਂ। ਬੜਾ ਧੰਨਵਾਦੀ ਹਾਂ ਅਸੀਂ ਇਸ ਗੁਰਦੁਆਰਾ ਸਾਹਿਬ ਦੀ ਕਮੇਟੀ ਤੇ ਇਸ ਨਗਰ ਦੀ ਸੰਗਤ ਤੇ ਬਾਬਾ ਧੰਨਾ ਸਾਹਿਬ ਜੀ ਦੇ, ਜਿਨ੍ਹਾਂ ਨੇ ਸਾਨੂੰ ਗੁਰੂ ਸਾਹਿਬਾਂ ਦੇ ਕੰਘਾ ਸਾਹਿਬ, ਦਸਤਾਰ ਤੇ ਹੁਕਮਨਾਮੇ ਸਾਹਿਬਾਂ ਦੇ ਅੱਜ ਦਰਸ਼ਨ ਕਰਾਏ ਨੇ। ਬਾਬਾ ਜੀ, ਇਸ ਸਥਾਨ ਦੇ ਉੱਪਰ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਬਾਬਾ ਧੰਨਾ ਸਾਹਿਬ ਜੀ ਨੂੰ ਕਿਵੇਂ ਹੋਈਆਂ, ਕੀ ਉਹਨਾਂ ਦਾ ਇਤਿਹਾਸ ਆਪਾਂ ਸੰਗਤ ਨਾਲ ਸਾਂਝਾ ਕਰਨਾ ਕਰੀਏ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਦੇਸ਼ ਪ੍ਰਦੇਸ਼ ਦੀ ਸੰਗਤ ਨੂੰ ਗਰੀਬ ਨਵਾਜ਼ ਸੱਚੇ ਪਾਤਸ਼ਾਹ ਦੀ ਕਿਰਪਾ ਦਾ ਸਦਕਾ ਇਹ ਅਸਥਾਨ ਨਗਰ Nushera Pannua ਬਖਸ਼ਿਸ਼ ਪ੍ਰਕਾਸ਼ ਗੁਰਦੁਆਰਾ ਸਾਹਿਬ ਇਹ ਜੋ ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਦੀਆਂ ਬਖਸ਼ਿਸ਼ਾਂ ਨੇ, ਪੰਜ ਹੁਕਮਨਾਮੇ, ਇੱਕ ਦਸਤਾਰ ਸਾਹਿਬ ਤੇ ਕੰਘਾ ਸਾਹਿਬ। ਇਸ ਨਗਰ ਦੇ ਜੰਮਪਲ ਭਾਈ ਧੰਨਾ ਸਿੰਘ ਜੀ ਗੁਰੂ ਘਰ ਦੇ ਘੋੜਿਆਂ ਦੇ ਘਾਈ ਸ੍ਰੀ ਅਨੰਦਪੁਰ ਸਾਹਿਬ ਸਤਿਗੁਰੂ ਦੇ ਚਰਨਾਂ ਵਿੱਚ ਰਹਿ ਕੇ ਸੇਵਾ ਨਿਭਾਉਂਦੇ ਸਨ ਅਤੇ ਸਤਿਗੁਰੂ ਦੇ ਕੋਲ ਬੇਅੰਤ ਸਾਹਿਤਕਾਰ, ਕਵੀਸ਼ਰ, ਕਵੀ ਇਤ ਆਦਿਕ ਜੋ ਸੇਵਾ ਨਿਭਾਇਆ ਕਰਦੇ ਸਨ, ਉਹਨਾਂ ਵਿੱਚੋਂ ਕਵੀ ਚੰਦਨ ਜੀ ਹੋਏ ਆ। ਉਹਨਾਂ ਨੇ ਇੱਕ ਕਵਿਤਾ ਉਚਾਰਨ ਕੀਤੀ, ਲਿਖੀ, ਜਿਸ ਦਾ ਉਹਨਾਂ ਨੂੰ ਹੰਕਾਰ ਹੋ ਗਿਆ ਤੇ ਆਣ ਕੇ ਬੇਨਤੀ ਕੀਤੀ ਵੀ ਕਵਿਤਾ ਉੱਚ ਪਾਏ ਦੀ ਹੈ, ਇਹਦੇ ਕੋਈ ਅਰਥ ਨਹੀਂ ਕਰ ਸਕਦਾ। ਮੇਰੇ ਸਤਿਗੁਰੂ ਜਾਨੀ ਜਾਨ ਸਨ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਸ ਵੇਲੇ Nushera Pannua ਦੇ ਜੰਮਪਲ ਭਾਈ ਧੰਨਾ ਸਿੰਘ ਜੀ, ਜੋ ਛੀਂਬਾ ਬਰਾਦਰੀ ਨਾਲ ਸੰਬੰਧ ਰੱਖਦੇ ਨੇ, ਉਹਨਾਂ ਨੂੰ ਸੱਦਿਆ। ਜਦੋਂ ਤਬੇਲੇ ਵਿੱਚੋਂ ਉਹ ਉਸੇ ਤਰ੍ਹਾਂ ਹੀ ਆਏ ਜਿਸ ਤਰ੍ਹਾਂ ਉਹ ਸੇਵਾ ਕਰ ਰਹੇ ਸੀ। ਘੋੜਿਆਂ ਦੀ ਤੇ ਘਾਹ ਦੀ ਸੇਵਾ ਪਾ ਕੇ ਸੇਵਾ ਕਰਦੇ ਸਨ, ਘੋੜਿਆਂ ਦੀ ਲਿੱਦ ਹਟਾਉਂਦੇ ਸਨ, ਖਰਖਰਾ ਕਰਦੇ ਸਨ। ਜਦੋਂ ਉਹ ਆਏ ਤੇ ਆਣ ਕੇ ਬੇਨਤੀ ਕੀਤੀ, ਮਹਾਰਾਜ ਹੁਕਮ ਤੁਹਾਡਾ ਸਿਰ ਮੱਥੇ, ਦੱਸੋ। ਤਾਂ ਕਹਿਣ ਲੱਗੇ ਵੀ ਭਾਈ ਧੰਨਾ ਸਿੰਘ ਜੀ, ਤੁਸੀਂ ਇਹ ਕਵੀ ਚੰਦਨ ਜੀ ਨੇ ਜੋ ਕਵਿਤਾ ਉਚਾਰਨ ਕੀਤੀ, ਇਹਦੇ ਅਰਥ ਕਰੋ। ਤੇ ਮਹਾਰਾਜ ਸੱਚੇ ਪਾਤਸ਼ਾਹ, ਜੇ ਤੁਸੀਂ ਕਿਰਪਾ ਕਰੋ ਤੇ ਤੁਹਾਡੇ ਹੁਕਮ ਅਨੁਸਾਰ ਹੈ। ਤੇ ਭਾਈ ਧੰਨਾ ਸਿੰਘ ਨੇ ਉਸ ਕਵਿਤਾ ਦੇ ਅਰਥ ਕੀਤੇ ਜਿਹੜੀ ਕਵੀ ਚੰਦਨ ਨੇ ਉਚਾਰਨ ਕੀਤੀ ਸੀ, ਜਿਸ ਦਾ ਸਿਰਲੇਖ ਸੀ, ਨਵਸਾਤ ਤੀਏ ਨਵਸਾਤ ਤੀਏ ਨਵਸਾਤ ਪੀਏ ਨਵਸਾਤ ਪੀਆਏ, ਨਵਸਾਤ ਰਚੇ ਨਵਸਾਤ ਬਚੇ ਨਵਸਾਤ ਪੀਆ ਪੈਦਾਇਕ ਪਾਏ, ਜੀਤ ਕਲਾ ਨਵਸਾਤਨ ਕੀ ਨਵਸਾਤਨ ਕੇ ਮੁਖ ਕੰਚਲ ਛਾਏ, ਮਾਨੋ ਮੇਘ ਕੇ ਮੰਡਲ ਮੇਂ ਕਵੀ ਚੰਦਨ ਚੰਦ ਕਲੇਵਰ ਛਾਏ। ਕਿਉਂਕਿ ਹਰ ਜਿਹੜਾ ਕਵੀ ਉਹ ਆਪਣਾ ਨਾਮ ਪਿੱਛੇ ਦਰਜ ਕਰਦਾ ਹੈ। ਤੋ ਕਵੀ ਚੰਦਨ ਜੀ ਨੇ ਉਹ ਕਵਿਤਾ ਉਚਾਰਨ ਕੀਤੀ ਤੇ ਭਾਈ ਧੰਨਾ ਸਿੰਘ ਨੂੰ ਮਹਾਰਾਜ ਕਹਿਣ ਲੱਗੇ, ਤੁਸੀਂ ਇਹਦੇ ਅਰਥ ਕਰੋ। ਕਹਿਣ ਲੱਗੇ, ਮਹਾਰਾਜ ਕੋਈ ਬਹੁਤੀ ਐਡੀ ਗੂੜ੍ਹੀ ਬਾਤ ਤਾਂ ਹੈ ਨਹੀਂ ਗੀ, ਤੇ 9 ਤੇ 7 16 ਸਾਲ ਦੀ ਲੜਕੀ ਹੈ, 16 ਸਾਲ ਦਾ ਉਹਦਾ ਭਰਤਾ ਆ, ਤੇ ਉਹ 16 ਮਹੀਨੇ ਕਿਤੇ ਬਾਹਰ ਗਿਆ। 16 ਮਹੀਨਿਆਂ ਬਾਅਦ ਜਦੋਂ ਉਹ ਆਇਆ ਤੇ ਉਹਨਾਂ ਨੇ ਇੱਕ ਚੌਪੜ ਖੇਲਿਆ, 16 ਕਲਾਂ ਦੀਆਂ ਨਰਦਾਂ ਚਲਾਈਆਂ ਤੇ ਜਿਹੜਾ ਉਹਦਾ ਪਤੀ ਸੀ ਉਹ ਜਿੱਤ ਗਿਆ। ਤੇ ਉਹ ਕਹਿੰਦੇ ਸੋਹਣੇ ਮੁਖੜੇ ਵਾਲੇ ਚੰਨ ਮੁਖੜੇ ਵਰਗੀ ਜਿਹੜੀ ਔਰਤ ਸੀ ਨਾ, ਉਹਨੇ ਸੰਗ ਦੇ ਨਾਲ ਆਪਣਾ ਜਿਹੜਾ ਚਿਹਰਾ ਸੀ ਨਾ ਪੱਲੇ ਨਾਲ ਢੱਕ ਲਿਆ। ਤੇ ਉਹ ਮਗਰੋਂ ਜਦੋਂ ਕਹਿੰਦਾ ਕਵੀ ਚੰਦਨ ਚੰਦ ਕਲੇਵਰ ਛਾਏ, ਮਾਨੋ ਮੇਘ ਕੇ ਮੰਡਲ ਮੇਂ, ਤੋ ਉਹ ਇਸ ਤਰ੍ਹਾਂ ਹੋਇਆ, ਕਹਿੰਦੇ ਇਹਦੇ ਬਹੁਤਾ ਹੋਰ ਗੂੜ੍ਹ ਵਾਲੀ ਗੱਲ ਤਾਂ ਹੈ ਨਹੀਂ। ਤੋ ਕਵੀ ਚੰਦਨ ਦੇ ਜਿਹੜਾ ਸੀ ਨਾ ਮਨ ਦੇ ਵਿੱਚ ਹੰਕਾਰ ਦੂਰ ਹੋ ਗਿਆ। ਕਹਿਣ ਲੱਗੇ, ਹੁਣ ਤੁਸੀਂ ਕੋਈ ਕਵਿਤਾ ਉਚਾਰਨ ਕਰੋ, ਤੁਸੀਂ ਕੋਈ ਸਵਈਆ ਉਚਾਰਨ ਕਰੋ।
ਬਾਬਾ ਧੰਨਾ ਜੀ ਨੂੰ ਕਿਹਾ।
ਹਾਂ, ਭਾਈ ਧੰਨਾ ਸਿੰਘ ਨੇ ਉਸ ਵੇਲੇ ਫਿਰ ਸਵਈਆ ਉਚਾਰਨ ਕੀਤਾ, ਜਿਹੜਾ ਇੱਥੇ ਲਿਖਤ ਵਿੱਚ ਵੀ ਹੈ ਕਿ ਮੀਣ ਮਰੇ ਜਲ ਕੇ ਪਰਸੇ ਕਬਹੂ ਨਾ ਮਰੇ ਪਰ ਪਾਵਕ ਪਾਏ, ਤੀਆ ਮਰੇ ਪੀਆ ਕੇ ਮਰਸੇ ਕਬਹੂ ਨਾ ਮਰੇ ਪਰਦੇਸ ਸਿਧਾਏ, ਹਾਥੀ ਮਰੇ ਮੱਧ ਕੇ ਪਰਸੇ ਕਬਹੂ ਨਾ ਮਰੇ ਤਨ ਤਾਪ ਕੇ ਆਏ। ਗੂੜ ਮੈਂ ਬਾਜ ਕਹੀ ਦ੍ਰਿਜ ਰਾਜ, ਵਿਚਾਰ ਸਕੇ ਨਾ ਬਿਨਾ ਕੋਊ ਚਿਤ ਲਾਏ। ਤੋ ਕਹਿਣ ਲੱਗੇ, ਬੜੀ ਹੈਰਾਨਗੀ ਹੋਈ। ਕਵੀ ਚੰਦਨ ਕਹਿਣ ਲੱਗਾ ਭਈ ਮੇਰੀ ਤਾਂ ਸਮਝ ਤੋਂ ਬਾਹਰ ਹੀ ਹੈ, ਕਿਉਂਕਿ ਵਿਸਰਾਮ ਗਲਤ ਲੱਗਦਾ ਸੀਗਾ, ਉਹਦੀ ਸਮਝ ਵਿੱਚ ਨਾ ਆਇਆ, ਇਸ ਕਰਕੇ ਉਹਦਾ ਹੰਕਾਰ ਦੂਰ ਹੋ ਗਿਆ। ਉਸ ਵੇਲੇ ਖੁਸ਼ ਹੋ ਕੇ ਮੇਰੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਬਾਜਾਂ ਵਾਲੇ ਸਤਿਗੁਰੂ ਜੀ ਨੇ ਕਵੀ ਚੰਦਨ ਦਾ ਹੰਕਾਰ ਨਿਵਰਤ ਕਰਕੇ ਭਾਈ ਧੰਨਾ ਸਿੰਘ ਨੂੰ 12.25 ਗਜ ਦੀ ਦਸਤਾਰ ਸਾਹਿਬ, ਜਿਹਦੇ ਤੁਸੀਂ ਦਰਸ਼ਨ ਕਰ ਰਹੇ ਹੋ, ਅਤੇ ਇੱਕ ਕੰਘਾ ਸਾਹਿਬ ਬਖਸ਼ਿਸ਼ ਕੀਤਾ ਤੇ ਕਵੀ ਰਾਜ ਦੀ ਉਪਾਧੀ ਨਾਲ ਵੀ ਸਨਮਾਨ ਕੀਤਾ ਭਾਈ ਧੰਨਾ ਸਿੰਘ ਦਾ, ਜੋ Nushera Pannua ਦੇ ਜੰਮਪਲ ਸਨ। ਇਹ ਫਿਰ ਬਖਸ਼ਿਸ਼ਾਂ ਉਹਨਾਂ ਦੇ ਖਾਨਦਾਨ ਵਿੱਚੋਂ ਵੀ ਇੱਥੇ ਸਨ, ਉਹਨਾਂ ਦੇ ਪਰਿਵਾਰ ਵਿੱਚੋਂ, ਤੇ ਇਹ ਜਿਹੜੇ ਹੁਕਮਨਾਮੇ ਹੈ ਗਾਹੇ ਬਗਾਹੇ ਉਹਨਾਂ ਦੇ ਰਾਹੀਂ ਹੀ Nushera Pannua ਦੀ ਸੰਗਤ ਨੂੰ ਭੇਜੇ ਗਏ, ਜੋ ਪੰਜ ਹੁਕਮਨਾਮੇ। ਇੱਕ ਹੁਕਮਨਾਮਾ ਮਾਤਾ ਸਾਹਿਬ ਕੌਰ, ਖਾਲਸੇ ਦੀ ਮਾਤਾ, ਮਾਤਾ ਸਾਹਿਬ ਕੌਰ ਜੀ ਵੱਲੋਂ, ਜਿਨ੍ਹਾਂ ਨੇ ਆਪਣੇ ਪੁੱਤ ਫਰਜ਼ੰਦ ਕਹਿ ਕੇ ਸਤਿਕਾਰ ਦਿੱਤਾ। ਬਹੁਤ ਵੱਡੀ ਬਖਸ਼ਿਸ਼। ਇਹ ਇਸੇ ਨਾਮ ਤੇ ਇਹ ਬਖਸ਼ਿਸ਼ ਪ੍ਰਕਾਰ ਗੁਰਦੁਆਰਾ ਪਈ ਪਿਆਰਿਓ ਤਮੀਲ ਹੈ, ਜਿੱਥੇ ਸੰਗਤਾਂ ਦਰਸ਼ਨ ਦੀਦਾਰ ਕਰਦੀਆਂ ਨੇ। ਇਹਨਾਂ ਵਸਤੂਆਂ ਦੇ, ਇਹਨਾਂ ਹੁਕਮਨਾਮਿਆਂ ਦੇ, ਦਸਤਾਰ ਕੰਘਾ ਸਾਹਿਬ ਜੀ ਦੇ ਵਿਦੇਸ਼ਾਂ ਵਿੱਚ ਵੀ ਦਰਸ਼ਨ ਦੀਦਾਰੇ ਕਰਾਏ ਗਏ। ਪਿਛਲੇ ਸਾਲ ਹੀ ਅਜੇ ਬਾਬਾ ਜੀ, ਬਾਬਾ ਮਨਜੀਤ ਸਿੰਘ ਜੀ ਮਹੰਤ ਬਹਿਰੀਨ ਦੀਆਂ ਸੰਗਤਾਂ ਦੇ ਸੱਦੇ ਪੱਤਰ ਤੇ ਇਹ ਦਰਸ਼ਨ ਦੀਦਾਰ ਕਰਾ ਕੇ ਆਏ ਨੇ। ਬੜੀ ਚੜ੍ਹਦੀ ਕਲਾ ਹੈ। ਗਾਹੇ ਬਗਾਹੇ ਸੰਗਤ ਨੂੰ ਬੇਨਤੀ ਹੈ ਕਿ ਜਿੱਥੇ ਵੀ ਕੋਈ ਵੱਸਦਾ ਹੈ, ਜਦੋਂ ਕਿਤੇ ਜ਼ਿਲ੍ਹਾ ਤਰਨਤਾਰਨ ਸਾਹਿਬ, ਕਿਉਂਕਿ ਨਜ਼ਦੀਕ ਹੈ, 15 ਕਿਲੋਮੀਟਰ ਤੇ ਜੀਟੀ ਰੋਡ ਤੇ Nushera Pannua ਸਥਿਤ ਹੈ, ਇਤਿਹਾਸਕ ਨਗਰ ਹੈ। ਭਾਈ ਧੰਨਾ ਸਿੰਘ ਜੀ ਇੱਥੋਂ ਦੇ ਜੰਮਪਲ ਨੇ, ਤੋ ਮਾਲਕ ਕਿਰਪਾ ਕਰੇ। ਉਹਨਾਂ ਦਾ ਜਨਮ ਸਥਾਨ ਵੀ ਬਣਿਆ ਹੋਇਆ ਤਮੀਲ ਹੈ, ਜੋ ਬਾਬਾ ਮਨਜੀਤ ਸਿੰਘ ਨੇ ਆਪ ਸੇਵਾ ਕਰਵਾਈ ਹੈ। ਵਾਹਿਗੁਰੂ ਕਿਰਪਾ ਕਰੇ। ਇਹ ਇੱਥੋਂ ਦਾ ਇਤਿਹਾਸ ਹੈ। ਗਾਹੇ ਬਗਾਹੇ ਸੰਗਤ ਜਦੋਂ ਆਵੇ, ਜ਼ਰੂਰ ਦਰਸ਼ਨ ਦੀਦਾਰ ਕਰਕੇ ਜਾਵੇ ਜੀ। ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ।
ਇੱਕ ਬਾਬਾ ਧੰਨਾ ਸਿੰਘ ਨੇ ਜਦੋਂ ਜਿਹੜੀ ਸੀ ਕਵਿਤਾ ਉਹ ਉਚਾਰੀ ਸੀ, ਉਦੋਂ ਪਹਿਲਾਂ ਜਿਹੜੀ ਕਵੀ ਨੇ ਇੱਕ ਕਵਿਤਾ ਆਪਣੀ ਉਚਾਰੀ ਸੀ, ਮਨ ਦੇ ਵਿੱਚ ਇਹੋ ਲਾਲਚ ਆਇਆ ਕਿ ਇਹ ਜਿਹੜੀ ਕਵਿਤਾ ਇਹਦਾ ਕੋਈ ਅਰਥ ਨਹੀਂ ਕਰ ਸਕਦਾ। ਆਹੀ ਗੱਲ ਸੀ ਨਾ, ਕਿਤੇ ਬਾਹਰ ਅਰਥ ਕਰਕੇ ਸੁਣਾਊਂਗਾ ਤੇ ਚੰਗੇ ਪੈਸੇ ਪਾਊਂਗਾ, ਹੈ ਨਾ ਜੀ?
ਜੀ।
ਲਾਲਚ ਆ ਗਿਆ ਮਨ ਦੇ ਵਿੱਚ। ਉਹਨੂੰ ਇਹ ਸੀ ਵੀ ਮੈਂ ਕਵੀ ਹਾਂ ਤੇ ਕੋਈ ਕਵੀ ਤੋਂ ਬਿਨਾਂ ਮੇਰੀ ਕਵਿਤਾ ਨੂੰ ਅਰਥ ਨਹੀਂ ਕਰ ਸਕਦਾ।
ਹਾਂਜੀ ਹਾਂਜੀ
ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਕਿ ਇਹ ਕਿਹੜੀ ਵੱਡੀ ਗੱਲ ਆ, ਇਹਦੇ ਅਰਥ ਤਾਂ ਮੇਰੇ ਘੋੜਿਆਂ ਨੂੰ ਘਾਹ ਪਾਉਣ ਵਾਲੇ ਜਿਹੜੇ ਸਿੰਘ ਆ ਉਹੀ ਕਰ ਦੇਣਗੇ। ਹਾਲੇ ਕਿ ਉਹ ਘੋੜਿਆਂ ਨੂੰ ਘਾਹ ਹੀ ਪਾਉਂਦੇ ਸੀਗੇ, ਬਾਣੀ ਪੜ੍ਹਦੇ ਹੋਣਗੇ, ਪਰ ਕਵੀ ਨਹੀਂ ਸੀਗੇ। ਸੋ ਕਵੀ ਦਾ ਹੰਕਾਰ ਤੋੜਨ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਾਬਾ ਧੰਨਾ ਜੀ ਜਿਹੜੇ ਘੋੜਿਆਂ ਦੇ ਘਾਈ ਸੀ, ਇਹਨਾਂ ਕੋਲੋਂ ਅਰਥ ਕਰਵਾ ਦਿੱਤੇ, ਹੈ ਨਾ ਜੀ?
ਜੀ।
ਬਾਅਦ ਦੇ ਵਿੱਚ ਜਿਹੜੀ ਬਾਬਾ ਧੰਨਾ ਸਿੰਘ ਜੀ ਨੇ ਕਵਿਤਾ ਉਚਾਰਨ ਕੀਤੀ ਆ, ਉਹਦੇ ਅਰਥ ਜਿਹੜਾ ਕਵੀ ਸੀਗਾ ਉਹ ਕਰ ਨਹੀਂ ਸਕਿਆ ਤੇ ਉਹਦਾ ਹੰਕਾਰ ਟੁੱਟ ਗਿਆ।
ਉਸ ਤੋਂ ਪ੍ਰਸੰਨ ਹੋ ਕੇ ਗੁਰੂ ਸਾਹਿਬ ਨੇ ਜਿਹੜੀਆਂ ਬਖਸ਼ਿਸ਼ਾਂ ਕੀਤੀਆਂ, ਉਹ ਤੁਹਾਨੂੰ ਆਪਾਂ ਦਰਸ਼ਨ ਕਰਾਉਣੇ ਆ। ਤੇ ਬਾਬਾ ਧੰਨਾ ਜੀ ਇਸੇ ਨਗਰ ਦੇ ਜੰਮਪਲ ਸੀਗੇ, ਹਨਾ ਜੀ?
ਜੀ, ਜੀ।
ਨਗਰ Nushera Pannua, ਜ਼ਿਲ੍ਹਾ ਤਰਨਤਾਰਨ, ਬੜੇ ਭਾਗਾਂ ਵਾਲਾ ਨਗਰ ਆ, ਜਿੱਥੇ ਕਿ ਗੁਰੂ ਸਾਹਿਬ ਦੀਆਂ ਇਹ ਆਪਾਂ ਬਖਸ਼ਿਸ਼ਾਂ ਦੇ ਅੱਜ ਦਰਸ਼ਨ ਕਰਾਂਗੇ। ਤੇ ਬਾਬਾ ਜੀ, ਜਿਹੜੇ ਹੁਕਮਨਾਮੇ ਭੇਜੇ ਨੇ ਗੁਰੂ ਸਾਹਿਬ ਨੇ, ਇਹਨਾਂ ਦੇ ਵਿੱਚ ਕੀ ਮਹਾਰਾਜ ਨੇ ਸੰਦੇਸ਼ ਭੇਜਿਆ ਵਾ ਨਗਰ ਨੂੰ?
ਗਾਹੇ ਬਗਾਹੇ ਜਦੋਂ ਜਦੋਂ ਕਿਤੇ ਨੌਸ਼ਹਿਰੇ ਦੀ ਸੰਗਤ ਨੂੰ ਮੇਰੇ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ ਨਾ, ਤੇ ਉਸ ਵੇਲੇ ਆਪਣੇ ਦਸਤਖਤਾਂ ਹੇਠ ਮੋਹਰਾਂ ਲਾ ਕਰਕੇ ਮੇਰੇ ਸਤਿਗੁਰੂ ਨੇ ਆਪ ਆਪਣੇ ਹੱਥੀਂ ਲਿਖਤ ਇਹ Nushera Pannua ਦੀ ਸੰਗਤ ਨੂੰ ਭੇਜਿਆ ਹੈ। ਜਿਸ ਤਰ੍ਹਾਂ ਕਿ ਇੱਕ ਓੰਕਾਰ ਸਤਿਗੁਰੂ ਜੀ, ਸ੍ਰੀ ਗੁਰੂ ਜੀ ਦੀ ਆਗਿਆ ਹੈ, ਸਰਬੱਤ ਸੰਗਤ ਨੌਸ਼ਹਿਰੇ ਕੀ ਗੁਰੂ ਰੱਖੇਗਾ, ਗੁਰੂ ਗੁਰੂ ਜਪਣਾ ਜਨਮ ਸੌਰੇਗਾ, ਸਰਬੱਤ ਸੰਗਤ ਮੇਰਾ ਖਾਲਸਾ ਹੈ। ਇੱਕ ਤੋਲਾ ਸੋਨਾ ਫਰਮਾਇਸ਼ ਹੁਕਮ ਦੇਖਦੇ ਹੀ ਸ਼ਤਾਬੀ ਹੁੰਡੀ ਕਿਰਾਏ ਭੇਜਣੀ। ਜੋ ਸਿੱਖ ਫਰਮਾਇਸ਼ ਦੇਗ ਸੋ ਨਿਹਾਲ ਹੋਗ। ਸੰਗਤ ਮਸੰਦ ਮਸੰਦੀਏ ਨਾਲ ਨਾਹੀ ਮਿਲਣਾ ਅਤੇ ਸਿੱਖ ਹਥਿਆਰ ਬੰਨ੍ਹ ਕੇ ਦਰਸ਼ਨ ਆਵਗ ਸੋ ਨਿਹਾਲ ਹੋਗ। ਉਸ ਸਿੱਖ ਦੀ ਗੁਰੂ ਨਾਲ ਰਹੇਗ। ਸੰਗਤ ਜੋ ਸਿੱਖ ਮਿਲੇ ਸੋ ਮੇਲ ਲੈਣਾ, ਹੋਰ ਦਿੱਕਤ ਕੋਈ ਨਾਹੀ ਕਰਨੀ, ਪਿਆਰ ਕਰਨਾ ਮੇਰੀ ਖੁਸ਼ੀ ਹੈ। ਤੋ ਗਾਹੇ ਬਗਾਹੇ ਇਹ ਜਿਹੜੀ ਲਿਖਤ ਹੈ, ਇਹ Nushera Pannua ਦੀ ਸੰਗਤ ਨੂੰ ਮੇਰੇ ਸਤਿਗੁਰੂ ਭੇਜਦੇ ਰਹੇ। ਇੱਕ ਹੁਕਮਨਾਮਾ ਸਤਿਕਾਰਯੋਗ ਖਾਲਸੇ ਦੀ।
ਬਾਬਾ ਜੀ, ਤੁਹਾਡਾ ਬਚਨ ਰੁਕਦਾ ਵਾ, ਇਹਦੇ ਵਿੱਚ ਗੁਰੂ ਸਾਹਿਬ ਨੇ ਇੱਕ ਤੋਲੇ ਸੋਨੇ, ਹਨਾ, ਸੋਨੇ ਦੀ ਕਿਹਾ ਵਾ ਕਿ ਹੁਕਮਨਾਮਾ ਭੇਜਿਆ ਕਿ, ਹਨਾ ਜੀ, ਫਰਮਾਇਸ਼ ਕੀਤੀ ਆ। ਤੇ ਗਾਹੇ ਬਗਾਹੇ ਜਿਸ ਤਰ੍ਹਾਂ ਤੁਸੀਂ ਬੋਲ ਰਹੇ ਜੇ ਕਿ ਬਾਬਾ ਜੀ ਨੇ ਕਿਹਾ ਵੀ ਕਿਸੇ ਦੇ ਰਾਹੀਂ ਨਹੀਂ ਭੇਜਣਾ, ਸਿੱਖ ਆਪ ਲੈ ਕੇ ਆਵੇ।
ਹਾਂ, ਆਪ ਲੈ ਕੇ
ਹਨਾ ਜੀ, ਸੰਦ ਮਸੰਦ ਦੇ ਰਾਹੀਂ ਨਹੀਂ ਭੇਜਣਾ।
ਨਹੀਂ ਭੇਜਣਾ।
ਕਿ ਆਪ ਸੰਗਤ ਸਿੱਖ ਆ ਲੈ ਕੇ ਆਵੇ, ਹਨਾ ਆਪ।
ਤਾਂ ਇਹ ਜਿਹੜੇ ਦੂਸਰੇ ਹੁਕਮਨਾਮੇ, ਜਿਸ ਤਰ੍ਹਾਂ ਮਾਤਾ ਸਾਹਿਬ ਕੌਰ ਜੀ ਵੱਲੋਂ Nushera Pannua ਦੀ ਸੰਗਤ ਨੂੰ ਬੜੇ ਪਿਆਰ ਦੇ ਨਾਲ ਇਹ ਹੁਕਮਨਾਮਾ ਲਿਖ ਕੇ ਭੇਜਿਆ। ਇੱਕ ਓੰਕਾਰ ਸਤਿਗੁਰੂ, ਸ੍ਰੀ ਮਾਤਾ ਜੀ ਦੀ ਆਗਿਆ ਹੈ, ਸਰਬੱਤ ਖਾਲਸਾ ਸ੍ਰੀ ਅਕਾਲ ਪੁਰਖ ਜੀ ਕਾ ਵਾਸੀ Nushera Pannua ਦਾ, ਕਿਉਂਕਿ ਨੌਸ਼ਹਿਰੇ ਹੋਰ ਵੀ ਨੇ, ਨੌਸ਼ਹਿਰਾ ਢਾਲਾ ਹੈ।
ਹੈਗਾ ਜੀ।
ਇਹ ਤੇ ਨੌਸ਼ਹਿਰਾ ਮੱਝਾ ਸਿੰਘ ਵਾਲਾ ਹੈ, ਹੋਰ ਵੀ ਨੌਸ਼ਹਿਰੇ ਨੇ, ਪਰ ਉਚੇਚੇ ਤੌਰ ਤੇ ਇਸ ਨੂੰ ਮੇਰੇ ਮਾਤਾ ਜੀ ਨੇ ਇਹ ਕਹਿ ਕੇ Nushera Pannua ਤੋਂ ਉਚੇਚੇ ਤੌਰ ਤੇ ਗੁਰੂ ਰੱਖੇਗਾ, ਗੁਰੂ ਗੁਰੂ ਜਪਣਾ ਜਨਮ ਸਵਾਰਨਾ।
Pannua
11 ਰੁਪਈਏ ਲੰਗਰ ਦੇ ਖਰਚ ਨੂੰ ਤੁਹਾਡੇ ਉੱਪਰ ਫਰਮਾਇਸ਼ ਹੋਈ ਹੈ। ਅਤੇ ਅੱਗੇ ਕਾਰ ਭੇਟ ਸੁਖ ਮੰਨਤ ਦਸੌਂਧ ਚਲੀਆ ਗੋਲਕ ਜੋ ਗੁਰੂ ਜੀ ਕੇ ਨਿਮਿਤ ਕੀ ਕੌਡੀ ਦਮੜੀ ਹੋਵੇ, ਸੋ ਹੁੰਡੀ ਕਿਰਾਏ ਕੇ ਭਾਈ ਰਾਮ ਸਿੰਘ ਮੇਹੜਵੇ ਕੀ ਮਾਰਫਤ ਹਜ਼ੂਰ ਭੇਜਣੀ। ਨਿਹਾਲ ਹੋਵੋਗੇ, ਤੁਹਾਡੀ ਖੱਟੀ ਕਮਾਈ ਵਿੱਚ ਗੁਰੂ ਬਰਕਤ ਪਾਵੇਗਾ। ਤੁਸੀਂ ਮੇਰੇ ਪੁੱਤ ਫਰਜ਼ੰਦ ਹੋ, ਤੁਸਾਂ ਉੱਪਰ ਮੇਰੀ ਬਹੁਤ ਖੁਸ਼ੀ ਹੈ। ਸਿੱਖਾਂ ਪੁੱਤਾਂ ਦੀ ਸੇਵਾ ਦੀ ਵੇਲਾ ਹੈ, ਲੋਚ ਕੇ ਸੇਵਾ ਕਰੋਗੇ, ਤੁਹਾਡੀ ਸੇਵਾ ਦਰਗਾਹ ਥਾਇ ਪਵੇਗੀ। ਤੋ ਇਸ ਪ੍ਰਕਾਰ ਇਹ ਮਾਤਾ ਜੀ ਨੇ 11 ਰੁਪਈਏ ਲੰਗਰ ਵਾਸਤੇ, ਜਿਸ ਤਰ੍ਹਾਂ ਕਿ ਇਹ ਦਸਵੰਧ ਦੀ ਮਾਇਆ, 11 ਰੁਪਈਏ ਅਹਿਮੀਅਤ ਰੱਖਦੇ ਸੀ ਉਸ ਵੇਲੇ।
ਹਾਂਜੀ, ਹਾਂਜੀ, ਹਾਂਜੀ। ਬਹੁਤ ਅਹਿਮੀਅਤ
ਮਾਤਾ ਜੀ ਨੇ ਸਮੇਂ ਗਾਹੇ ਬਗਾਹੇ ਤੁਹਾਡੀ ਖੱਟੀ ਕਮਾਈ ਵਿੱਚ ਬਰਕਤ ਗੁਰੂ ਪਾਵੇਗਾ, ਕਿਉਂਕਿ ਸੇਵਾ ਦੀ ਬੜੀ ਵੱਡੀ ਮਹਾਨਤਾ ਹੈ। ਤੋ ਮਾਤਾ ਜੀ ਨੇ ਇਸ ਪ੍ਰਕਾਰ ਇਹ Nushera Pannua ਦੀ ਸੰਗਤ ਨੂੰ ਹੁਕਮਨਾਮਾ ਭੇਜਿਆ ਹੈ। ਤੇ ਇਸ ਤਰ੍ਹਾਂ ਚਾਰ ਹੁਕਮਨਾਮੇ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਭੇਜੇ ਗਏ ਤੇ ਇੱਕ ਹੁਕਮਨਾਮਾ ਮਾਤਾ ਸਾਹਿਬ ਕੌਰ ਜੀ ਵੱਲੋਂ Nushera Pannua ਦੀ ਸੰਗਤ ਨੂੰ ਭੇਜਿਆ ਗਿਆ। ਬਹੁਤ ਵੱਡੀਆਂ ਬਖਸ਼ਿਸ਼ਾਂ ਨੇ।
ਹਾਂਜੀ, ਨਗਰ ਜਿਹੜਾ Nushera Pannua, ਹੁਣ ਆਪਾਂ ਦਰਸ਼ਨ ਬਾਬਾ ਜੀ ਕਰਾਓ ਸਾਨੂੰ ਮਹਾਰਾਜ ਦੀ ਦਸਤਾਰ ਦੇ।
ਇਹ 12.25 ਗਜ ਦੀ ਦਸਤਾਰ ਹੈ ਜਿਹੜੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਭਾਈ ਧੰਨਾ ਸਿੰਘ ਨੂੰ ਉਸ ਵੇਲੇ ਖੁਸ਼ ਹੋ ਕੇ ਬਖਸ਼ਿਸ਼ ਕੀਤੀ। ਅਤੇ ਇਹ ਇੱਕ ਹੁਕਮ, ਇੱਕ ਕੰਘਾ ਸਾਹਿਬ ਬਹੁਤ ਸਤਿਕਾਰ ਦੇ ਨਾਲ, ਕਿਉਂਕਿ ਜਦੋਂ ਪੀਰ ਬੁੱਧੂ ਸ਼ਾਹ ਨੇ ਆਪਣੇ ਮੁਰੀਦ, ਆਪਣੇ ਪੁੱਤਰ ਸ਼ਹੀਦ ਕਰਾਏ ਨਾ, ਭਰਾ ਸ਼ਹੀਦ ਕਰਾਏ, ਉਸ ਵੇਲੇ ਪਾਉਂਟਾ ਸਾਹਿਬ ਦੀ ਪਾਵਨ ਧਰਤੀ ਤੇ ਜਦੋਂ ਭੰਗਾਣੀ ਦਾ ਯੁੱਧ ਹੋਇਆ, ਉਦੋਂ ਬਖਸ਼ਿਸ਼ ਕੀਤਾ ਸਮੇਤ ਕੇਸਾਂ ਦੇ। ਤੇ ਇਹ ਗੁਰੂ ਗੋਬਿੰਦ ਸਿੰਘ ਨੇ ਭਾਈ ਧੰਨਾ ਸਿੰਘ ਨੂੰ ਬਖਸ਼ਿਸ਼ ਕੀਤਾ ਜਿਹੜੇ ਕੇਸਾਂ ਵਿੱਚ ਆਪ ਫੇਰਦੇ ਸੀ ਸਤਿਗੁਰੂ ਜੀ ਕੰਘਾ ਸਾਹਿਬ।
ਹਾਂਜੀ ਹਾਂਜੀ ਹਾਂਜੀ। ਇਹ ਜਿਹੋ ਜਿਹਾ ਇਤਿਹਾਸ ਅੱਜ ਆਪਾਂ ਸੰਗਤ ਨੂੰ ਸਰਵਣ ਕਰਾਇਆ, ਇੱਕ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਦੇ ਸਮੇਂ ਦੀ ਵੀ ਵਾਰਤਾ ਹੈ ਨਾ ਜੀ, ਸੇਮ ਇਹੋ ਜੀ ਇਸ ਤਰ੍ਹਾਂ ਹੀ ਆ ਜੀ, ਜਦੋਂ ਗੀਤਾ ਦੇ ਅਰਥ ਕਰਵਾਏ ਸੀਗੇ।
ਜੀ ਜੀ, ਉਹ ਪੰਜੋਖਰਾ ਸਾਹਿਬ।
ਪੰਜੋਖਰਾ ਸਾਹਿਬ।
ਹਾਂਜੀ ਹਾਂਜੀ, ਗੁਰੂ ਹਰਕ੍ਰਿਸ਼ਨ ਮਹਾਰਾਜ ਸੱਚੇ ਪਾਤਸ਼ਾਹ ਨੇ ਉਹ ਲਾਲ ਚੰਦ ਪੰਡਤ ਦਾ ਹੰਕਾਰ ਨਿਵਰਤ ਕਰਨ ਵਾਸਤੇ, ਕਿਉਂਕਿ ਹਰਜੂ ਹੰਕਾਰ ਨਾ ਭਾਵਈ ਵੇਦ ਕੂਕ ਸੁਣਾਵੇ, ਤੋ ਉੱਥੇ ਵੀ ਲਾਲ ਚੰਦ ਪੰਡਤ ਦਾ ਹੰਕਾਰ ਨਿਵਰਤ ਕਰਨ ਵਾਸਤੇ ਗੀਤਾ ਦੇ ਅਰਥ ਛੱਜੂ ਝੀਰ ਤੋਂ ਕਰਵਾਏ ਸੀ। ਤੋ ਇਸੇ ਪ੍ਰਕਾਰ ਇਹ ਮਿਲਦਾ ਜੁਲਦਾ ਇਤਿਹਾਸ ਹੈ ਭਾਈ ਧੰਨਾ ਸਿੰਘ ਜੀ ਦਾ।
ਨਿਮਾਣਿਆਂ ਨੂੰ ਮਾਣ ਜਿਹੜੇ ਆ ਇਹ ਦੇਣ ਵਾਲੇ ਸਤਿਗੁਰੂ ਨੇ। ਸੋ ਸੰਗਤ ਜੀ, ਬਹੁਤ ਬਹੁਤ ਆਪਾਂ ਕਮੇਟੀ ਦਾ, ਸੰਗਤ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਗੁਰੂ ਸਾਹਿਬ ਦੀਆਂ ਇੰਨੀਆਂ ਵੱਡੀਆਂ ਬਖਸ਼ਿਸ਼ਾਂ ਸੰਭਾਲ ਕੇ ਰੱਖੀਆਂ ਹਨ ਤੇ ਆਪਾਂ ਅੱਜ ਦਰਸ਼ਨ ਦਿਦਾਰੇ ਕਰ ਸਕੇ ਹਾਂ ਗੁਰੂ ਸਾਹਿਬ ਦੀ ਹਜ਼ੂਰੀ ਦੇ ਅੰਦਰ। Nushera Pannua ਨਗਰ ਤਰਨਤਾਰਨ ਵਿਖੇ ਜਦੋਂ ਵੀ ਆਓ, ਇਸ ਬਖਸ਼ਿਸ਼ਾਂ ਦੇ ਦਰਸ਼ਨ ਹੋ ਸਕਦੇ ਨੇ ਤੁਹਾਨੂੰ। ਗੁਰੂ ਸਾਹਿਬ ਜੀ ਦੇ ਕੰਘਾ ਤੇ ਦਸਤਾਰ ਤੇ ਹੁਕਮਨਾਮੇ ਸਾਹਿਬ ਨੇ। ਸੋ ਬਹੁਤ ਅੱਜ ਵਡਭਾਗਾ ਦਿਨ ਆ ਕਿ ਅਸੀਂ ਇਹਨਾਂ ਦੇ ਦਰਸ਼ਨ ਕੀਤੇ ਆ, ਤੁਹਾਨੂੰ ਕਰਾਏ ਨੇ। ਸੋ ਠੀਕ ਹੈ ਜੀ, ਮਿਲਾਂਗੇ ਫੇਰ ਕਿਸੇ ਅੱਗੇ ਹੋਰ ਵੀਡੀਓ ਦੇ ਵਿੱਚ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਮੈਂਟ ਕਰਿਓ ਜੀ। ਠੀਕ ਹੈ ਜੀ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ
ਜੀ।